ਤੁਸੀਂ ਵੇਖ ਰਹੇ ਜੀ Max twenty four Punjab news channel. ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਡੀਸੀ ਅਤੇ ਐਸਐਸਪੀ ਦਫ਼ਤਰ ਅੱਗੇ ਵਿਸ਼ਾਲ ਧਰਨਾ ਦਿੱਤਾ ਗਿਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਸਤਨਾਮ ਸਿੰਘ ਮਾਣੋਚਾਲ ਦੀ ਪ੍ਰਧਾਨਗੀ ਦੇ ਹੇਠ ਡੀਸੀ ਅਤੇ ਐਸਐਸਪੀ ਦਫ਼ਤਰ ਤਰਨਤਾਰਨ ਅੱਗੇ ਧਰਨਾ ਦਿੱਤਾ। ਧਰਨੇ ਨੂੰ ਸੰਬੋਧਿਤ ਕਰਦਿਆਂ ਸੂਬਾਈ ਆਗੂ ਤੇ ਜ਼ਿਲ੍ਹਾ ਸਕੱਤਰ ਹਰਜਿੰਦਰ ਸਿੰਘ ਸ਼ਕਰੀ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦੇ ਮਸਲੇ ਲੰਬੇ ਸਮੇਂ ਤੋਂ ਲਟਕਦੇ ਆ ਰਹੇ ਹਨ। ਇਹਨਾਂ ਮਸਲਿਆਂ ਸੰਬੰਧੀ ਪ੍ਰਸ਼ਾਸਨ ਨੂੰ ਕਈ ਵਾਰ ਸਾਡੇ ਵੱਲੋਂ ਮੰਗ ਪੱਤਰ ਵੀ ਦਿੱਤਾ ਜਾ ਚੁੱਕਾ ਹੈ, ਪਰ ਮੁੱਦੇ ਉੱਥੇ ਹੀ ਹਨ। ਪ੍ਰਸ਼ਾਸਨ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਬਜਾਏ ਟਾਲ ਮਟੋਲ ਕਰਦਾ ਹੈ, ਸਮਾਂ ਬਰਬਾਦ ਕਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਪੱਧਰ ਅਤੇ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਵਿਕ ਰਹੇ ਨਸ਼ੇ ਨੂੰ ਰੋਕਿਆ ਜਾਵੇ ਅਤੇ ਨਸ਼ੇ ਦੇ ਕਾਰਨ ਰੋਜ਼ਾਨਾ ਮਰ ਰਹੇ ਨੌਜਵਾਨਾਂ ਨੂੰ ਬਚਾਇਆ ਜਾਵੇ। ਸਰਕਾਰ ਨੂੰ ਚਾਹੀਦਾ ਹੈ ਕਿ ਨਸ਼ਾ ਪੀੜਤਾਂ ਦਾ ਸਹੀ ਇਲਾਜ ਕਰਵਾਇਆ ਜਾਵੇ, ਵੱਡੇ ਸਮਗਲਰਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਜਲਵਿੰਦਰ ਸਿੰਘ ਰੂਸੀਆ ਦੇ ਵੱਲੋਂ ਦਰਜ ਕੀਤੇ ਗਏ ਝੂਠੇ ਕੇਸ ਨੂੰ ਖਾਰਜ ਕੀਤਾ ਜਾਵੇ। ਕਿਸਾਨਾਂ ਆਗੂਆਂ ਤੇ ਉਸਮਾ ਟੋਲ ਪਲਾਜ਼ਾ ਖਿਲਾਫ ਦਰਜ ਕੀਤੇ ਗਏ ਮੁਕੱਦਮਾ ਨੰਬਰ ਇੱਕ ਸੌ ਛੱਬੀ ਦੋ ਹਜ਼ਾਰ ਬਾਈ ਤੁਰੰਤ ਖਾਰਜ ਕੀਤਾ ਜਾਵੇ। ਗੁਰਪਿੰਦਰ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਲਾਲਪੁਰ ਖਿਲਾਫ ਦਰਜ ਕੀਤਾ ਗਿਆ ਮੁਕੱਦਮਾ ਨੰਬਰ ਚਾਰ ਸੌ ਪੰਤਾਲੀ ਦੋ ਹਜ਼ਾਰ ਬਾਈ ਤੁਰੰਤ ਖਾਰਜ ਕੀਤਾ ਜਾਵੇ। ਮੁਕੱਦਮਾ ਨੰਬਰ ਪਚੱਤਰ ਦੋ ਹਜ਼ਾਰ ਇੱਕੀ, ਜੋ ਕਿ ਪਿੰਡ ਗਿੱਲ ਕਲੇਰ ਦਾ ਮਾਮਲਾ ਹੈ, ਜਿਸ ਦੀ ਜਾਂਚ ਡੀਐਸਪੀ ਸਿਟੀ ਵੱਲੋਂ ਕੀਤੀ ਜਾ ਰਹੀ ਹੈ, ਉਸ ਨੂੰ ਤੁਰੰਤ ਖਾਰਜ ਕੀਤਾ ਜਾਵੇ ਅਤੇ ਤਫਤੀਸ਼ੀ ਪੁਲਿਸ ਅਧਿਕਾਰੀ ਪਿੰਡ ਵਿੱਚ ਹੀ ਬੈਠਣ, ਗੈਂਗਸਟਰਵਾਦ ਖਤਮ ਹੋਣਾ ਚਾਹੀਦਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਸਾਨਾਂ ਮਜ਼ਦੂਰਾਂ ਦੇ ਨਜਾਇਜ਼ ਪਰਚੇ ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਦੇ ਕੀਤੇ ਨਜਾਇਜ਼ ਪਰਚੇ ਰੱਦ ਕਰਾ ਕੇ ਰਹਾਂਗੇ।
ਕੰਗ, ਜ਼ਿਲ੍ਹਾ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਧਰਨਾ ਲੱਗਾ ਵਾ, ਇਹ ਧਰਨਾ ਜਿਹੜਾ ਜੇ ਮੈਂ ਕਹਾਂ ਕਿ ਸਾਫ਼ ਸ਼ਬਦਾਂ 'ਚ ਪੁਲਿਸ ਦੀ ਅਣਗਹਿਲੀ ਕਰਕੇ ਲੱਗਾ ਵਾ, ਕਿਉਂਕਿ ਕਾਫੀ ਚਿਰ ਤੋਂ ਇਹ ਧਰਨੇ ਦੋ ਤਿੰਨ ਇਸ ਸੰਬੰਧ 'ਚ ਲੱਗੇ ਆ ਵੀ ਜਿਹੜਾ ਉਸਮੇ ਟੋਲ ਪਲਾਜ਼ੇ ਦਾ ਮਸਲਾ ਵਾ, ਸ਼ਕਰੀ ਇੱਕ ਏਐਸਆਈ ਵੱਲੋਂ ਗਿਆਰਾਂ ਕਿੱਲੇ ਜ਼ਮੀਨ ਲੈਣ ਦਾ ਮਸਲਾ ਵਾ, ਧੱਕੇ ਨਾਲ ਉੱਥੇ ਹਥਿਆਰਾਂ ਦੀ ਨੋਕ ਤੇ ਕਬਜ਼ੇ ਕਰਨ ਦੀ ਗੱਲ ਆ, ਜਲਵਿੰਦਰ ਸਿੰਘ ਰੈਸ਼ੀਆਣੇ ਤੇ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ ਉਹ ਖਾਰਜ ਕਰਨ ਦੀ ਗੱਲ ਨੂੰ ਲੈ ਕੇ ਲਗਾਤਾਰ ਇੱਥੇ ਮੰਗ ਪੱਤਰ ਵੀ ਦਿੱਤੇ ਆ। ਪ੍ਰਿੰਟ ਮੀਡੀਆ ਰਾਹੀਂ, ਪ੍ਰੈਸ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹ ਗੱਲ ਹਾਈਲਾਈਟ ਵੀ ਕੀਤੀ ਆ ਵੀ ਧਰਨੇ ਤੋਂ ਪਹਿਲੋਂ ਪਹਿਲੋਂ ਸਾਡੇ ਮਸਲੇ ਹੱਲ ਹੋ ਜਾਣ, ਪਰ ਇੱਥੋਂ ਦੇ ਜਿਹੜੇ ਐਸਐਸਪੀ ਆਏ ਆ ਜਾਂ ਹੇਠਲਾ ਪ੍ਰਸ਼ਾਸਨ ਆ, ਕਿਸੇ ਨੇ ਵੀ ਉਸ ਮੰਗ ਪੱਤਰ ਨੂੰ ਪਹਿਲ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦੇ ਵਿਰੋਧ 'ਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਲੈ ਕੇ ਇੱਥੇ ਵੱਡੀ ਪੱਧਰ ਤੇ ਜਿਹੜਾ ਉਹ ਧਰਨਾ ਲਿਖਿਆ ਵਾ ਤੇ ਇਸ ਵੇਲੇ ਜਿਹੜਾ ਧਰਨਾ ਵਾ ਉਹ
ਤਰਨਤਾਰਨ ਦਾ ਸਤਨਾਮ ਸਿੰਘ ਮਾਣੂਚਾਹਲ ਜੀ। ਅੱਜ ਅਸੀਂ ਐਸਐਸਪੀ ਤਰਨਤਾਰਨ ਦੇ ਜਿਹੜਾ ਵਾ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਸਾਡੀਆਂ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ ਮੰਗਾਂ ਸੀ, ਉਹ ਲਗਾਤਾਰ ਜਿਹੜੀਆਂ ਵਾ ਉਸੇ ਤਰ੍ਹਾਂ ਹੀ ਪਈਆਂ ਵਾ।
ਜਦੋਂ ਵੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੀਦੀ ਆ, ਮੀਟਿੰਗਾਂ ਦੇ ਵਿੱਚ ਆਈਦਾ ਤੇ ਪ੍ਰਸ਼ਾਸਨ ਆਂਦਾ ਵੀ ਮੰਗਾਂ ਤੁਹਾਡੀਆਂ ਜਾਇਜ਼ ਆ ਤੇ ਇੰਨੇ ਦਿਨਾਂ ਤੱਕ ਇਹਨਾਂ ਨੂੰ ਜਿਹੜਾ ਵਾ ਹੱਲ ਕਰ ਦਾਂਗੇ, ਪਰ ਉਹ ਜਿਉਂ ਦੀ ਤਿਉਂ ਹੀ ਪਈਆਂ ਵਾ ਟੇਬਲਾਂ ਦੇ ਉੱਤੇ, ਅਜੇ ਤੱਕ ਉਹ ਹੱਲ ਨਹੀਂ ਕੀਤੀਆਂ। ਪਹਿਲੀ ਮੰਗ ਤੇ ਸਾਡੀ ਇਹ ਆ ਵੀ ਇੱਕ ਅਸੀਂ ਚੰਡੀਗੜ੍ਹ ਜਾਣਾ ਸੀ, ਸਾਡਾ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਜਿਹੜਾ ਲਿਖਿਆ ਹੋਇਆ ਪ੍ਰੋਗਰਾਮ ਚੰਡੀਗੜ੍ਹ ਜਾਣ ਦਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਤੇਈ ਬਟਾ ਮਤਲਬ ਛੱਬੀ ਬਟਾ ਦੋ ਹਜ਼ਾਰ ਤੇਈ ਜਿਹੜਾ ਵਾ ਉਹ ਸਾਡੇ ਤੇ ਪਰਚਾ ਜਿਹੜਾ ਵਾ ਕੀਤਾ ਗਿਆ ਵਾ ਟੋਲ ਪਲਾਜ਼ੇ ਤੇ। ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਦੋਂ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ ਸੀ, ਸੜਕ ਕੋਈ ਨਹੀਂ ਸੀ ਰੋਕੀ, ਲੋਕਾਂ ਦੀ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਸੀ ਪਾਇਆ। ਪਰ ਫਿਰ ਵੀ ਜਿਹੜਾ ਵਾ ਮੌਕੇ ਤੇ ਉੱਥੇ ਐਸ ਐਸ ਪੀ ਗੁਰਮੀਤ ਸਿੰਘ ਜੀ ਚੌਹਾਨ ਜਿਹੜਾ ਵਾ ਮੌਕੇ ਤੇ ਸਾਰਾ ਦਿਨ ਰਿਹਾ, ਕੋਈ ਵੀ ਅਸੀਂ ਜਿਹੜਾ ਵਾ ਥਾਂ ਨਹੀਂ ਰੋ ਮਤਲਬ ਸੜਕ ਨਹੀਂ ਰੋਕੀ, ਟੋਲ ਪਲਾਜ਼ਾ ਫ੍ਰੀ ਕੀਤਾ ਸੀ ਤੇ ਇੱਕੋ ਪਰਚਾ ਕੀਤਾ। ਅਸੀਂ ਬਾਰ-ਬਾਰ ਮੰਗ ਕਰ ਰਹੇ ਹਾਂ ਵੀ ਪਰਚਾ ਜਿਹੜਾ ਉਹਨੂੰ ਖਾਰਜ ਕੀਤਾ ਜਾਵੇ, ਉਹਨੂੰ ਕਿਉਂ ਨਹੀਂ ਕਰ ਰਹੇ। ਦੂਸਰਾ ਇਹਦੇ ਨਾਲ ਨਸ਼ੇ ਦਾ ਜਿਹੜਾ ਵਾ ਬਹੁਤ ਵੱਡਾ ਜ਼ੋਰ ਜਿਹੜਾ ਵਾ ਇਸ ਵਕਤ ਪਿੰਡਾਂ ਦੇ ਵਿੱਚ ਜਿਹੜਾ ਬਹੁਤ ਪਸਾਰਾ ਹੋ ਚੁੱਕਾ ਵਾ ਨਸ਼ੇ ਦਾ, ਪਰ ਸਰਕਾਰ ਜਿਹੜੀ ਉੱਤੇ ਬਾਸਾ ਜਿੰਨਾ ਵੀ ਜਿਹੜਾ ਵਾ ਕੋਈ ਵੀ ਜਿਹੜਾ ਵਾ ਉੱਤੇ ਕੰਟਰੋਲ ਨਹੀਂ ਕਰ ਸਕੀ, ਬਿਲਕੁਲ ਉਹ ਫੇਲ ਆ ਸਾਬਤ ਜਿਹੜੀ ਪੰਜਾਬ ਦੀ ਸਰਕਾਰ ਆ। ਤੇ ਅਸੀਂ ਇੱਥੇ ਦੱਸਣਾ ਆ ਵੀ ਐਸ ਐਸ ਪੀ ਸਾਹਿਬ, ਸੈਮੀਨਾਰ ਕਰਾਇਆ ਨਸ਼ਾ ਖਤਮ ਨਹੀਂ ਹੋਣਾ, ਜਾ ਕੇ ਪਿੰਡਾਂ 'ਚ ਵੇਖੋ।